ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਲੈਂਡ ਫੋਰਸ ਦਾ Reaper ਵਿਕਾਊ ਹੈ ਜੀ, 2019 ਮਾਡਲ, ਸਾਫ਼ ਕੰਡੀਸ਼ਨ, ਅਮਰਗੜ੍ਹ ਦਾ ਬਣਿਆ, ਏਰੀਆ ਜਗਰਾਉਂ, ਫੁੱਲ ਗਰੰਟੀ ਹੈ ਜੀ। ਰੇਟ 1,90,000, ਸਾਫ਼ ਕੰਡੀਸ਼ਨ ਹੈ ਜੀ। ਨੰਬਰ ਤੁਸੀਂ ਨੋਟ ਕਰ ਲਓ, 8528107005। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੂੜੀ ਵਾਲਾ Reaper 1,90,000 ਚ ਖਰੀਦ ਸਕਦੇ ਹੋ। ਕੰਧਾਂ ਤੇ ਲਾਉਣ ਵਾਲਾ ਜੰਗਲਾ ਵਿਕਾਊ ਆ, ਰੇਟ ਹੈ ਜੀ 55 ਰੁਪਏ ਕਿਲੋ, ਏਰੀਆ ਰਾਏਕੋਟ। 55 ਰੁਪਏ ਕਿਲੋ ਰੇਟ ਰੱਖਿਆ ਗਿਆ, ਏਰੀਆ ਰਾਏਕੋਟ ਹੈ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ, 8437574190। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਮਹਿੰਦਰਾ 475 tractor ਵਿਕਾਊ ਆ, 1998 ਮਾਡਲ, ਪਹਿਲੇ ਨਾਂ ਹੈ ਜੀ। ਅਗਲੇ ਟਾਇਰ 80%, ਪਿਛਲੇ ਟਾਇਰ 55%, ਗੁਡੀਅਰ ਕੰਪਨੀ ਦੇ, ਪੰਜਾਬ ਨੰਬਰ, ਏਰੀਆ ਸਰਹੰਦ, ਰੇਟ 1,90,000। 78883 72304, 78883 72304। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ 475 tractor ਨੂੰ 1,90,000 ਚ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। 70% ਟਾਇਰ ਨੇ, ਪੰਜਾਬ ਨੰਬਰ ਹੈ ਜੀ। ਰੇਟ 2,65,000, ਏਰੀਆ ਪਿੰਡ ਨਥਾਣਾ ਭਗਤਾ ਰੋਡ। 2,65,000 ਰੇਟ ਰੱਖਿਆ ਗਿਆ ਜੀ, 12 ਮਾਡਲ ਗੱਡੀ ਹੈ। 9465290062, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸੋਨਾਲੀਕਾ 745 tractor ਵਿਕਾਊ ਹੈ ਜੀ, 2004 ਮਾਡਲ ਹੈ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਮੌਕੇ ਤੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 1,85,000 ਰੇਟ ਮੰਗਿਆ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। 9588311165, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 745 tractor 1,85,000 ਚ ਖਰੀਦ ਸਕਦੇ ਹੋ। ਮੱਕੀ ਵਾਲਾ ਕਟਰ ਵਿਕਾਊ ਹੈ ਜੀ। ਮੱਕੀ ਵਾਲਾ ਕਟਰ ਵਿਕਾਊ ਆ, 2016 ਮਾਡਲ ਹੈ ਜੀ, 4,10,000 ਰੇਟ ਮੰਗਿਆ, ਏਰੀਆ ਮੋਗਾ, ਕੰਡੀਸ਼ਨ ਜਮਾ ਓਕੇ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਬਾਕੀ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 9653583920, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ।
Mahindra 265 tractor ਵਿਕਾਊ ਹੈ ਜੀ, 2022 ਮਾਡਲ, ਟਰਬੋ ਵੀ ਲੱਗਿਆ, ਮੋਡੀਫਾਈ ਹੋਇਆ। ਰੇਟ ਹੈ 6 ਲੱਖ ਰੁਪਿਆ, ਬਿਨਾ ਮੋਡੀਫਾਈ ਤੋਂ ਰੇਟ ਹੈ ਜੀ 5 ਲੱਖ ਰੁਪਏ। ਪਾਵਰ ਸਟੀਅਰਿੰਗ, ਪਾਵਰ ਬ੍ਰੇਕ। 99152 63090 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਜੀ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜਿਹਦੇ ਵਿੱਚ ਕੰਡੀਸ਼ਨ ਸਾਫ਼ ਪਤਾ ਚੱਲ ਸਕੇ।
ਲਓ ਜੀ, ਸਾਰੇ ਕਿਸਾਨ ਭਰਾਵਾਂ ਦੀ ਡਿਮਾਂਡ ਦੇ ਉੱਪਰ ਬਹੁਤ ਹੀ ਸੋਹਣੀ ਜ਼ਮੀਨ ਦਾ ਟੱਕ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਜ਼ਮੀਨ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਜ਼ਮੀਨ ਦੇ ਠੇਕੇ ਉੱਪਰ ਲੱਗਣ ਦਾ ਰੇਟ 73,000 ਰੁਪਈਆ ਜੀ। ਤੇ ਬਹੁਤ ਹੀ ਸੋਹਣੀ ਝੋਨੇ ਵਾਲੀ ਜ਼ਮੀਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇੱਥੇ ਸੁੱਕੇ ਹਰੇ ਹੁੰਦੇ ਨੇ ਜੀ, ਬਹੁਤ ਸਿਰੇ ਦੀ ਟੌਪ ਦੀ ਜ਼ਮੀਨ ਆ। ਸਾਰੀ ਜਾਣਕਾਰੀ ਨਾਲ ਇਸੇ ਵੀਡੀਓ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਚੈਨਲ ਦਾ WhatsApp number, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਜ਼ਮੀਨ ਦੀ ਐਡ ਕਰਾਉਣਾ ਚਾਹੁੰਦੇ ਹੋ, ਵੇਚਣਾ ਜਾਂ ਖਰੀਦਣਾ ਚਾਹੁੰਦੇ ਹੋ, ਜੇਕਰ ਕੋਈ ਠੇਕੇ ਤੇ ਜ਼ਮੀਨ ਲੈਣਾ ਚਾਹੁੰਦੇ ਹੋ ਜਾਂ ਕੋਈ ਹੋਰ ਤੁਹਾਡਾ ਕੋਈ ਕਿੱਤਾ ਹੈ ਆਪਣੇ ਕੋਈ ਕੰਮ ਦੀ, ਪ੍ਰੋਫੈਸ਼ਨਲ ਦੀ, ਹੈ ਨਾ ਜੀ, ਕੋਈ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number note ਕਰ ਲਓ, 9877988446। ਇਹ ਨੰਬਰ ਦੇ ਉੱਤੇ ਤੁਸੀਂ ਵੀਡੀਓ ਜਾਂ ਫੋਟੋਆਂ ਸਾਨੂੰ ਭੇਜ ਸਕਦੇ ਹੋ ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਲਗਾ ਦਿਆਂਗੇ ਜੀ ਆਪਣੇ ਚੈਨਲ ਤੇ। ਆਪਣੇ ਚੈਨਲ ਉੱਤੇ ਤੁਹਾਨੂੰ ਵੱਖ-ਵੱਖ ਏਰੀਆ ਦੀਆਂ ਜ਼ਮੀਨਾਂ, ਹੋਰ ਵੀ ਸੰਦ ਸੰਦੇੜਿਆਂ ਦੀਆਂ ਐਡਾਂ ਆਪਾਂ ਲੈ ਕੇ ਆਉਂਦੇ ਹਾਂ ਜੀ। ਵਿੱਚ ਹੀ ਤੁਹਾਨੂੰ ਮਾਲਕ ਵੀਰਾਂ ਦੇ ਨੰਬਰ ਮਿਲਦੇ ਨੇ ਜੀ। ਵਿੱਚੋਂ ਜਿਹੜਾ ਕਮਿਸ਼ਨ ਵਾਲਾ ਪਾਰਟ ਹੁੰਦਾ ਜੀ, ਅਸੀਂ ਰਿਮੂਵ ਕਰ ਦਿੰਦੇ ਹਾਂ, ਯਾਨੀ ਕਿ ਕਿਸੇ ਡੀਲਰ ਨੇ ਜੇ ਕੋਈ ਕਮਿਸ਼ਨ ਲੈਣਾ ਹੁੰਦਾ ਜੀ, ਉਹ ਅਸੀਂ ਪਰੇ ਕਰ ਦਿੰਦੇ ਹਾਂ। ਸਿੱਧਾ ਹੀ ਤੁਹਾਨੂੰ ਖਰੀਦਦਾਰ ਨਾਲ ਜਾਂ ਵੇਚਣ ਵਾਲੇ ਵੀਰ ਨਾਲ ਮਿਲਾਇਆ ਜਾਂਦਾ ਜੀ। ਤੇ ਉਦੋਂ ਬਾਅਦ ਹਨਾ ਸਾਰਾ ਤੁਸੀਂ ਆਪਦਾ ਸੌਦਾ ਆਪ ਕਰ ਲੈਂਦੇ ਹੋ। ਵਧੀਆ ਆਪਣਾ ਪਲੇਟਫਾਰਮ ਹੈ ਜੀ। ਇਸੇ ਤਰ੍ਹਾਂ ਤੁਸੀਂ ਆਪਣਾ ਜਿਹੜਾ ਪਿਆਰ ਹੈ ਬਣਾਈ ਰੱਖੋ ਤੇ ਬਹੁਤ ਸਾਰਾ ਵੀਰ ਪਿਆਰ ਕਰਦੇ ਵੀ ਨੇ। ਹੁਣ ਵੱਧਦੇ ਆਪਾਂ ਮੇਨ ਟੌਪਿਕ ਵੱਲ, ਜਿਹੜੇ ਕਰਕੇ ਆਪਾਂ ਇਹ ਵੀਡੀਓ ਤੁਹਾਡੇ ਨਾਲ ਲੈ ਕੇ ਆਏ ਹਾਂ ਜੀ। ਅੱਜ ਜਿਹੜਾ ਇਹ ਟੱਕ ਆਪਾਂ ਲੈ ਕੇ ਆਏ ਹਾਂ, ਬਹੁਤ ਹੀ ਖੂਬਸੂਰਤ ਟੱਕ ਹੈ, ਬਹੁਤ ਹੀ ਵੱਡਾ ਇਹ ਟੱਕ ਹੈ ਜੀ। 40 ਕਿੱਲਿਆਂ ਦਾ ਕੁੱਲ ਆਪਣੇ ਕੋਲ ਇਹ ਜ਼ਮੀਨ ਪਹੁੰਚੀ ਹੈ ਜੀ, 40 ਕਿੱਲੇ। ਕਾਫੀ ਵੀਰਾਂ ਦੀ ਡਿਮਾਂਡ ਸੀ ਕਿ ਸਾਨੂੰ ਪੂਰੀ ਟੌਪ ਦੀ ਵਧੀਆ ਪਾਣੀ ਦੇ ਸਾਧਨ ਵਾਲੀ ਜ਼ਮੀਨ ਚਾਹੀਦੀ ਹੈ, ਪੂਰਾ ਵੱਡਾ ਟੱਕ ਚਾਹੀਦਾ ਜੀ। ਤਾਂ ਉਹਨਾਂ ਦੀ ਡਿਮਾਂਡ ਦੇ ਉੱਪਰ ਅਸੀਂ 40 ਕਿੱਲਿਆਂ ਦਾ ਟੱਕ ਇਹ ਲੈ ਕੇ ਆਏ ਹਾਂ ਜੀ। ਹਰ ਤਰ੍ਹਾਂ ਦੀ ਸੁਵਿਧਾ ਇਹ ਤੁਹਾਨੂੰ ਟੱਕ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਸਾਰੀ ਜਾਣਕਾਰੀ ਤੁਹਾਨੂੰ ਨਾਲ ਨਾਲ ਅਸੀਂ ਦੇ ਰਹੇ ਹਾਂ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਤੇ ਜੇਕਰ ਤੁਹਾਨੂੰ ਵੀ ਕਿਸੇ ਕੋਈ ਖਾਸ ਏਰੀਆ ਦੀ ਜ਼ਮੀਨ ਵਗੈਰਾ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਤੁਹਾਡੀ ਕੋਈ ਵੀ ਕੁਐਰੀ ਹੁੰਦੀ ਹੈ ਜੀ, ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ ਜੀ। 40 ਕਿੱਲਿਆਂ ਦਾ ਟੱਕ ਲੈ ਕੇ ਆਏ ਆ, ਝੋਨੇ ਵਾਲੀ ਜ਼ਮੀਨ ਹੈ ਜੀ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ, ਪੂਰਾ ਡੱਕਰ ਵਾਹਣ ਹੈ ਜੀ। ਕੋਈ ਵੀ ਫਸਲ ਬੀਜ ਲਿਓ ਵੀਰੇ, ਹਨਾ, ਇੱਕ ਨੰਬਰ ਹੋ ਜਾਂਦੀ ਹੈ ਜੀ। ਠੇਕੇ ਦੇ ਜ਼ਮੀਨ ਦਾ ਜਿਹੜਾ ਲੱਗਣ ਦਾ ਰੇਟ ਆ, ਤੁਹਾਨੂੰ ਸਟਾਰਟਿੰਗ ਵਿੱਚ ਵੀ ਦੱਸਿਆ ਸੀ, 73,000 ਰੁਪਏ ਨੂੰ ਜ਼ਮੀਨ ਠੇਕੇ ਤੇ ਲੱਗੀ ਸੀਗੀ ਜੀ। ਤੇ ਵਧੀਆ ਜੀ, ਹੁਣ ਤੁਸੀਂ ਆਖੋਗੇ 40 ਕਿੱਲੇ ਹੈਗੇ ਨੇ, ਪਰ ਇਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ? ਕਿਉਂਕਿ ਪਾਣੀ ਤੋਂ ਬਿਨਾਂ ਹਨਾ ਜ਼ਮੀਨ ਹੈ ਜਿਹੜੀ ਉਹਦਾ ਕੋਈ ਮੁੱਲ ਨਹੀਂ ਜੀ। ਪਹਿਲੀ ਗੱਲ ਤਾਂ ਬਈ ਨਹਿਰੀ ਪਾਣੀ ਦੀ ਸੁਵਿਧਾ ਇਹ ਜ਼ਮੀਨ ਦੇ ਵਿੱਚ ਹੈਗੀ ਆ। ਸਭ ਤੋਂ ਪਹਿਲਾਂ ਤਾਂ ਇਹੀ ਗੱਲ ਹੈ ਕਿ ਨਹਿਰੀ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਦੂਜੀ ਵੱਡੀ ਗੱਲ, ਤੁਸੀਂ ਹੈਰਾਨ ਹੋ ਜਾਓਗੇ ਕਿ ਬਾਣ ਦੇ ਵਿੱਚ 40 ਕਿੱਲਿਆਂ ਦੇ ਵਿੱਚ ਤੁਹਾਨੂੰ 8 ਮੋਟਰਾਂ ਦੇਖਣ ਨੂੰ ਮਿਲਣਗੀਆਂ ਜੀ। ਤਾਂ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਜਿਹੜੀ ਬਾਣ ਦੇ ਵਿੱਚ ਦੇਖਣ ਨੂੰ ਮਿਲੂਗੀ ਨਹੀਂ ਮਿਲਦੀ ਜੀ ਤੁਹਾਨੂੰ ਹਨਾ। 8 ਮੋਟਰਾਂ ਜੀ, ਨਹਿਰੀ ਪਾਣੀ ਦੀ ਸੁਵਿਧਾ ਪੂਰੀ ਹਨਾ, ਭਰਮਾਰ ਪਾਣੀ ਬਿਲਕੁਲ ਓਕੇ ਹੈ ਜੀ। ਤੇ ਫਸਲਾਂ ਸਾਰੀਆਂ ਹੋ ਜਾਂਦੀਆਂ ਜੀ ਬਿਲਕੁਲ ਹਨਾ। ਝੋਨਾ ਵੀ 100-100 ਮਣ ਇੱਥੋਂ ਝੋਨਾ ਦੇਖਣ ਨੂੰ ਮਿਲ ਜਾਂਦਾ ਜੀ। ਠੀਕ ਹੈ ਜੀ। ਹੁਣ ਕਰਦੇ ਹਾਂ ਜੀ ਆਪਾਂ ਏਰੀਏ ਦੀ ਗੱਲ। ਤੁਹਾਨੂੰ ਏਰੀਏ ਤੋਂ ਪਹਿਲਾਂ ਦੱਸ ਦਈਏ ਕਿ ਜੇਕਰ ਕੋਈ ਦੂਰੋਂ ਨੇੜੇ ਤੋਂ ਵੀ ਵੀਰ ਇਹ ਜ਼ਮੀਨ ਖਰੀਦਣਾ ਚਾਹੁੰਦਾ ਤਾਂ ਰਿਹਾਇਸ਼ ਲਈ ਵੀ ਇਹਦੇ ਵਿੱਚ ਇੱਕ ਢਾਣੀ ਬਣੀ ਹੋਈ ਹੈ ਜੀ। ਤੇ ਇਹ ਢਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਖੇਤ ਦੇ ਵਿੱਚ, ਢਾਣੀ ਪ੍ਰੋਪਰ ਬਣੀ ਹੋਈ ਹੈ ਜੀ। ਬਾਕੀ ਤੁਹਾਨੂੰ ਦੱਸ ਦਈਏ ਵੀ 2 ਕਿੱਲਿਆਂ ਦਾ ਰੋਡ ਦਾ ਫਰੰਟ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜ਼ਮੀਨ ਦੇ ਵਿੱਚ, 2 ਕਿੱਲਿਆਂ ਦਾ ਰੋਡ ਦਾ ਫਰੰਟ ਹੈ। ਬਾਕੀ ਤੁਸੀਂ ਜਿਹੜੇ 38 ਕਿੱਲੇ ਨੇ ਹਨਾ, ਉਹ ਪਿੱਛੇ ਆੜਮੇ ਰੋਡ ਤੋਂ ਹੈ ਤੇ ਪੂਰਾ ਵਧੀਆ ਹਨਾ ਟੱਕ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗਾ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਏਰੀਏ ਦੀ ਗੱਲ। ਬਹੁਤ ਸੋਹਣਾ ਏਰੀਆ ਜੀ। ਏਰੀਏ ਦੀ ਗੱਲ ਕਰੀਏ ਤਾਂ ਰਾਣੀਆਂ ਇਹ ਏਰੀਆ ਪੈ ਜਾਂਦਾ ਜੀ ਤੇ ਸਿਰਸਾ ਜ਼ਿਲ੍ਹੇ ਦੇ ਵਿੱਚ ਇਹ ਪੈ ਜਾਂਦਾ, ਹਰਿਆਣਾ ਦੇ ਵਿੱਚ ਜੀ। ਤੇ ਜ਼ਿਲ੍ਹਾ ਸਿਰਸਾ ਰਾਣੀਆਂ ਦੇ ਵਿੱਚ ਜ਼ਮੀਨ ਇਹ ਪੈ ਜਾਂਦੀ ਹੈ ਜੀ ਹਰਿਆਣੇ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਕਰ ਦਿੰਦੇ ਹਾਂ ਮਾਲਕ ਵੀਰਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ। ਸਿੱਧਾ ਨੰਬਰ ਹੈ ਜੀ, ਕੋਈ ਵਿਚੋਲੀਏ ਦਾ ਨੰਬਰ ਨਹੀਂ, ਸਿੱਧੀ ਗੱਲਬਾਤ ਕਰਕੇ ਤੁਸੀਂ ਡੀਲ ਕਰ ਸਕਦੇ ਹੋ ਜੀ। ਨੰਬਰ ਕਰ ਲਓ ਨੋਟ ਜੀ, ਤੁਹਾਡੀ ਸਕਰੀਨ ਤੇ ਵੀ ਚਲਾ ਦਿੱਤਾ ਗਿਆ ਜੀ, 8221876906। ਇਹ ਨੰਬਰ ਦੇ ਉੱਤੇ ਗੱਲਬਾਤ ਤੁਸੀਂ ਕਰਨੀ ਹੈ ਤੇ ਜ਼ਮੀਨ ਤੁਸੀਂ ਖਰੀਦ ਲੈਣੀ ਹੈ ਜੀ। ਤੇ ਸਾਰੇ ਵਿਚੋਲੀਏ ਵਗੈਰਾ ਕੋਈ ਵਿੱਚੋਂ ਸਭ ਰਿਮੂਵ ਹੈ ਜੀ। ਸਿੱਧੀ ਤੁਸੀਂ ਮਾਲਕ ਵੀਰਾਂ ਨਾਲ ਗੱਲ ਕਰ ਸਕਦੇ ਹੋ ਤੇ ਰੇਟ ਵਗੈਰਾ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਜੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਹੁਣ ਤੱਕ ਵੀਡੀਓ ਦੇਖ ਰਹੇ ਆ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹੋਰ ਵੀ ਭਰਾ ਆਪਣੇ ਨਾਲ ਜੁੜ ਸਕਣ। ਤੇ ਜੇਕਰ ਉਹਨਾਂ ਦੀ ਕੋਈ ਵੀ ਇਨਕੁਆਇਰੀ ਹੈ, ਕੋਈ ਉਹਨਾਂ ਦੀ ਨੀਡ ਹੈ ਤਾਂ ਸਾਡੇ ਚੈਨਲ ਥਰੂ ਜੇਕਰ ਉਹਨਾਂ ਦੀ ਪੂਰੀ ਹੁੰਦੀ ਹੈ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਜੀ। ਪਿਆਰ ਦੇਣ ਲਈ ਸਾਡੇ ਚੈਨਲ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।